Punjab ਦੇ ਮਸ਼ਹੂਰ ਗਾਇਕ ਤੇ ਪੋਲੀਟੀਸ਼ੀਅਨ sidhu moosewala ਦੀ ਅੱਜ ਤੀਸਰੀ ਬਰਸੀ ਹੈ। ਅੱਜ ਤੀਸਰੀ ਬਰਸੀ ਤੇ sidhu moosewala ਦੇ ਮਾਤਾ charan kaur ਵੱਲੋਂ ਭਾਵੁਕ ਬੋਲਾਂ ਦੇ ਨਾਲ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਹੈ, ਜਿਸ ਨੂੰ ਪੜ੍ਹ ਤੇ ਜਿਸ ਬਾਰੇ ਸੁਣ ਹਰ ਕਿਸੇ ਦਾ ਅੱਖਾਂ ਨਮ ਹੋ ਗਈਆਂ ਨੇ। ਮੂਸੇਵਾਲੇ ਦੇ ਮਾਂ charan kaur ਨੇ ਲਿਖਿਆ, ਪੁੱਤ ਸੋਚ ਤੋਂ ਉੱਪਰ ਜੱਗ ਪਿਆ ਸੀ, ਹਰ ਪਾਸੇ ਤੋਂ ਅੱਡ ਪਿਆ ਸੀ, ਫੇਰ ਵੀ ਉਹਨਾਂ ਤੈਨੂੰ ਮਾਰਿਆ ਕਿਉਂਕਿ ਤੂੰ ਸਭਨਾਂ ਤੋਂ ਅੱਡ ਜਿਉਂਦਾ ਸੀ। ਸ਼ੁਭ ਕਦੇ ਤੂੰ ਜਨਮ ਲੈਣ ਮਗਰੋਂ 3 ਦਿਨਾਂ ਦਾ, 3 ਮਹੀਨਿਆਂ ਦਾ ਤੇ ਕਦੇ 3 ਸਾਲ ਦਾ ਹੋਇਆ ਸੀ ਤੇ ਸਾਡੀ ਜ਼ਿੰਦਗੀ 'ਚ ਤੇਰੀ ਦਸਤਕ ਨੇ ਸਾਡੀ ਹਰ ਮੁਸ਼ਕਿਲ ਨਾਲ ਲੜਨ ਦੀ ਤਾਕਤ ਵਧਾ ਦਿੱਤੀ ਸੀ ਤੇ ਅਸੀਂ ਹਰ ਔਂਕੜ ਤੇਰਾ ਚਿਹਰਾ ਦੇਖ-ਦੇਖ ਹੱਸ-ਹੱਸ ਕੇ ਪਾਰ ਕੀਤੀ। ਪਰ ਅੱਜ ਤੇਰੀ ਤਸਵੀਰ ਨਾਲ ਗੱਲਾਂ ਕਰਦਿਆਂ ਨੂੰ 3 ਸਾਲ ਬੀਤ ਗਏ ਨੇ ਤੇ ਤੇਰਾ ਇਨਸਾਫ ਉਡੀਕਦਿਆਂ ਨੂੰ ਵੀ। ਇਹਨਾਂ 3 ਸਾਲਾਂ ਵਿੱਚ ਜਦੋਂ ਕਦੋਂ ਵੀ ਇਨਸਾਫ ਦੀ ਕੋਈ ਇੱਕ ਕਿਰਨ ਦਿਖਾਈ ਦਿੱਤੀ, ਉੱਥੇ ਹੀ ਉਸ ਨੂੰ ਬੁਰੀ ਤਰ੍ਹਾਂ ਤੋੜਿਆ ਵੀ ਗਿਆ। ਤੇ ਇਹਨਾਂ 3 ਸਾਲਾਂ ਵਿੱਚ ਬੇਹੱਦ ਇਤਰਾਜ਼ਯੋਗ ਗਤੀਵਿਧੀਆਂ ਸਾਡੇ ਕੇਸ ਸੰਬੰਧੀ ਇੰਟਰਨੈਟ ਤੇ ਵੱਡੇ ਪੱਧਰ ਤੇ ਕੀਤੀਆਂ ਗਈਆਂ, ਜਿਨ੍ਹਾਂ ਤੇ ਸਾਡੀ ਸਖਤ ਕਾਰਵਾਈ ਹੋਣ ਦੀ ਉਮੀਦ ਤੱਕ ਵੀ ਵਿਅਰਥ ਗਈ। ਪੁੱਤ, ਪਰ ਫਿਰ ਵੀ ਅਸੀਂ ਕਦੇ ਡੋਲਦੇ ਨਹੀਂ, ਅਸੀਂ ਆਪਣੇ ਹੱਕ ਲਈ ਆਪਣੀ ਆਵਾਜ਼ ਉਠਾਉਂਦੇ ਰਹਾਂਗੇ। ਸ਼ੁਭ। ਤਾਂ ਆ ਭਾਵੁਕ ਬੋਲ sidhu moosewala ਦੇ ਮਾਤਾ charan kaur ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਕਰ ਲਿਖੇ ਗਏ, ਜਿਸ ਨੂੰ ਪੜ੍ਹ ਕੇ ਹਰ ਕਿਸੇ ਦੀ ਦਿਲ ਦੇ ਵਿੱਚ ਉਹੀ ਸਭ ਕੁਝ ਸਾਹਮਣੇ ਆ ਗਿਆ ਜੋ 3 ਸਾਲ ਪਹਿਲਾਂ ਹੋਇਆ ਸੀ। 29 ਮਈ ਸ਼ਾਮ 5:30 ਵਜੇ ਜਦੋਂ sidhu moosewala ਦਾ ਗੋਲੀਆਂ ਮਾਰ ਕੇ ਪਿੰਡ ਜਵਾਹਰਕੇ ਤੇ ਕਤਲ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ 3 ਸਾਲਾਂ ਤੱਕ ਅਜੇ ਵੀ ਕੋਈ ਵੀ ਇਨਸਾਫ ਨਹੀਂ ਮਿਲ ਪਾਇਆ ਹੈ ਤੇ ਪਰਿਵਾਰ ਇਸੇ ਉਡੀਕ ਦੇ ਵਿੱਚ ਬੈਠਾ ਹੈ ਤੇ ਫੈਨਸ ਵੀ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਅੱਜ sidhu moosewala ਦੀ ਬਰਸੀ ਤੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।